ਜਦੋਂ ਘਰ 'ਚ ਪਰਾਤਾਂ ਜਾਣ ਵੰਡੀਆਂ, ਦੁੱਖਾਂ ਤੋਂ ਹੀ ਹੁੰਦਾ ਕਹਿਰ ਦਾ। ਜਾਂਦੀ ਜੱਟ ਦੀ ਜ਼ਮੀਨ ਉਹ ਜੰਗਾਲੀ, ਪਾਣੀ ਨਾ ਜਿਹਨੂੰ ਲੱਗੇ ਨਹਿਰ ਦਾ। ਆਪਣੀ ਘਟਾਉਂਦਾ ਉਹ ਪੁੱਛ ਪਰਤੀਤ, ਜਿਹੜਾ ਮਾਲਕਾਂ ਲਈ ਕਾਮਾ ਵਫ਼ਾਦਾਰ ਨਹੀਂ ਹੁੰਦਾ। ਜੇ ਓਹਲਾ ਰੱਖੇ ਨਾ ਤਾਂ, ਰੱਖੇ ਨਾ ਤਾਂ ਬੰਦੇ ਤੋਂ ਵਪਾਰ ਨਹੀਂ ਹੁੰਦਾ। ਜੇ ਓਹਲਾ ਰੱਖੇ ਨਾ ਤਾਂ, ਰੱਖੇ ਨਾ ਤਾਂ ਬੰਦੇ ਤੋਂ ਵਪਾਰ ਨਹੀਂ ਹੁੰਦਾ, ਜੇ ਓਹਲਾ ਰੱਖੇ ਨਾ ਤਾਂ। ਢਿੱਡੋਂ ਜੰਮੇ ਦੀ ਜ਼ਮੀਰ ਵੀ ਨਕਾਰੀ ਪਈ ਐ, ਵਿਹਲੀ ਦੁਨੀਆਂ ਵੀ ਵਕਤਾਂ ਦੀ ਮਾਰੀ ਪਈ ਐ। ਅਸੀਂ ਕਾਨਿਆਂ ਦੀ ਕੋਠੜੀ ਦਾ ਦਿੰਦੇ ਰਹੇ ਕਿਰਾਇਆ, ਉਂਝ ਖਾਲੀ ਹੀ ਜ਼ਮੀਨ ਸਰਕਾਰੀ ਪਈ ਐ। ਗੱਲ ਘਿਓ ਵਾਂਗੂੰ ਕਾਕਿਆ ਨਿਤਾਰੀ ਪਈ ਆ। ਓਏ ਦਿਨ ਰਾਤ ਤੇ ਅੰਨ੍ਹੇ ਦਾ ਅਧਿਕਾਰ ਨਹੀਂ ਹੁੰਦਾ, ਜੇ ਓਹਲਾ ਰੱਖੇ ਨਾ ਤਾਂ, ਰੱਖੇ ਨਾ ਤਾਂ ਬੰਦੇ ਤੋਂ ਵਪਾਰ ਨਹੀਂ ਹੁੰਦਾ, ਜੇ ਓਹਲਾ ਰੱਖੇ ਨਾ ਤਾਂ। ਜਿਹਨੇ ਸਿੱਖਿਆ ਨਹੀਂ ਜ਼ਿੰਦਗੀ 'ਚ ਦਰਦਾਂ ਨੂੰ ਸਹਿਣਾ, ਜਿਹਨੂੰ ਸਾਰ ਨਹੀਂ ਹੁੰਦਾ ਕੀ ਐ ਮੰਗਣਾ ਤੇ ਲੈਣਾ। ਆਪੇ ਹੁੰਦੀ ਆ ਦੁਕਾਨਾਂ ਤੇ ਮਕਾਨਾਂ ਦੀ ਤਰੱਕੀ, ਕਦੇ ਗਾਹਕ ਤੇ ਜਵਾਕ ਨੂੰ ਨਾ ਭੱਜ ਭੱਜ ਪੈਣਾ। ਚਾਰ ਬੰਦਿਆਂ 'ਚ ਉਦੋਂ ਬੰਦ ਰੱਖੀਏ ਜ਼ਬਾਨ, ਕੋਲੇ ਕਹਿਣ ਨੂੰ ਜੇ ਚੰਗਾ ਕੋਈ ਵਿਚਾਰ ਨਹੀਂ ਹੁੰਦਾ, ਜੇ ਓਹਲਾ ਰੱਖੇ ਨਾ ਤਾਂ, ਰੱਖੇ ਨਾ ਤਾਂ।